मैं शक्तिवान हूँ। जा, चला जा, चला जा।
ਦੁਸਹਿਰਾ ਮਨਾਇਆ ਜਾ ਰਿਹਾ।
ਉਹਨਾਂ ਦਾ ਵੀ ਧੰਨਵਾਦ, ਵਿਸ਼ੇਸ਼ ਸਹਿਯੋਗ ਦਿੰਦੇ ਸਾਨੂੰ।
ਸੋ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ।
ਉਦੋਂ ਰਾਮ ਜੀ ਵਰਗੇ ਅਵਤਾਰਾਂ ਨੇ, ਲਛਮਣ ਜੀ ਵਰਗਿਆਂ ਨੇ ਜਨਮ ਲਿਆ ਤੇ ਉਹਨਾਂ ਨੇ ਲੋਕਾਂ ਦਾ ਭਲਾ।
ਸਾਡੇ ਕੋਲ ਸਾਡੇ ਹਲਕਾ ਬਾਬਾ ਸੰਤ ਅਮਰੀਕ ਔਰ ਕਈ ਯੋਧਾ ਜਿਹੜੇ ਆ ਉਹ ਰਾਵਣ ਦਲ ਦੇ ਮਾਰੇ ਜਾ ਚੁੱਕੇ ਨੇ। ਰਾਮਚੰਦਰ ਭਗਵਾਨ ਔਰ ਉਹਨਾਂ ਦੀ ਸਾਰੀ ਸੈਨਾ ਬਹੁਤ ਹੈਵੀ ਹੁੰਦੀ ਜਾ ਰਹੀ ਹੈ। ਰਾਮ
मेरे बादल से मार मैं सकता नहीं, मैं हूँ ब्रह्मा के अवतार से। मेरी तो हस्ती क्या है राम, मैं डरता नहीं भगवान से, मैं शक्तिवान हूँ। जा, चला जा, चला जा।
ਸ਼ੁਕਰੀਆ। ਮੈਂ ਬੇਨਤੀ ਕਰਦਾ ਹਾਂ ਮੇਰੇ ਸਾਥੀ ਰਾਮ ਚੋਪੜਾ ਜੀ।
सारे देश की सीता हर लंकापति चैन न पाएगा, किष्किंधा का।
ਵਾਲੇ ਤੇ ਲਛਮਣ ਜੀ, ਇਹਨਾਂ ਦਾ ਵੀ ਧੰਨਵਾਦ ਜੀ।
ਸਨਮਾਨ ਚਿੰਨ੍ਹ ਆਪਣਾ ਲੈਣਗੇ।
ਰਾਮ ਲక్ష్ਮਣ ਢੋਲਕ ਵਾਲੇ। ਮੈਂ ਰਾਵਣ ਹੂੰ, ਕੁਲ ਪਾਵਨ ਹੂੰ, ਲੰਕਾਧੀਸ਼ ਕਹਿਲਾਤਾ ਹੂੰ। ਕਿਸ
ਉਹਨਾਂ ਦਾ ਧੰਨਵਾਦ ਜੀ। ਗਿਆਰਾਂ ਗਿਆਰਾਂ ਸੌ ਰੁਪਇਆ ਉਹਨਾਂ ਤਿੰਨਾਂ ਦੇ ਵੱਲੋਂ ਸਾਡੇ ਕੋਲ ਆਇਆ ਜੀ, ਉਹਨਾਂ ਦਾ ਧੰਨਵਾਦ ਜੀ। ਸਾਡੇ ਕੋਲ ਪਹੁੰਚੇ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਏ ਹੋਏ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
jayshriram, ਜੈ
ਔਰ ਸਾਡੇ ਦਵਿੰਦਰ ਬਾਬਾ ਜੀ ਸੋਸ਼ਲ ਵਰਕਰ ਜੀ ਆਇਆਂ ਨੂੰ ਆਖਦੇ ਆ ਜੀ ਇਹਨਾਂ ਨੂੰ। ਲਓ ਜੀ, ਪੀਂਘ ਲਾ ਕੇ ਪੁਤਲੇ ਨੂੰ ਅਗਲੇ। ਲਓ ਜੀ, ਰੱਸੀਆਂ।
ਗਹਿਰਾਈਆਂ ਧੰਨਵਾਦ ਕਰਦੇ ਆ। ਬੜੇ ਨਿਸ਼ਕਾਮ ਸੇਵਾਦਾਰ ਨੇ ਸਾਡੀ ਕਲੱਬ ਦੇ, ਜਿੰਨਾ ਵੀ ਇਹਨਾਂ ਦਾ ਧੰਨਵਾਦ ਕਰੀਏ ਓਨਾ ਹੀ ਥੋੜਾ ਹੈ।
ਦੇਖੋ, ਮੈਂ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ੍ਰੀ ਗੌਰਵ ਯਾਦਵ,
ਸਾਡੇ ਰਤਨ ਜੀ ਨੂੰ ਸਨਮਾਨ ਕਰ ਰਹੇ ਨੇ ਸਾਡੀ ਕਲੱਬ ਦੇ ਚੇਅਰਮੈਨ ਜਨਕਰਾਜ ਜੀ ਮਹਿਤਾ, ਡਾਇਰੈਕਟਰ ਵਿਜੇ ਗੁਲਾਟੀ ਜੀ, ਸੰਦੀਪ ਮਹਿਤਾ ਜੀ।
ਐਸਐਸਪੀ ਤਰਨਤਾਰਨ ਮੈਡਮ ਰਵਜੋਤ ਕੌਰ ਗਰੇਵਾਲ ਆਈਪੀਐਸ, ਉਹਨਾਂ ਵੱਲੋਂ ਤੇ ਆਪਣੀ ਸਬ ਡਿਵੀਜ਼ਨ ਭਿੱਖੀਵਿੰਡ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਨੂੰ ਦੁਸਹਿਰੇ
ਆਹ ਪਗੜੀਆਂ ਜਿਹੜੀਆਂ ਸਾਡੇ ਤੁਸੀਂ ਕਲੱਬ ਦੇ ਮੈਂਬਰਾਂ ਦੇ ਸਿਰਾਂ ਤੇ ਦੇਖ ਰਹੇ ਜੇ, ਉਹ ਸਾਰੀ ਸੇਵਾ ਇਹਨਾਂ ਨੇ ਕੀਤੀ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਆਏ ਹੋਏ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਦੀਆਂ ਲੱਖ ਲੱਖ ਮੁਬਾਰਕਾਂ ਦੇਣਾ। ਅੱਜ ਦਾ ਇੱਕ ਬਹੁਤ ਹੀ ਮਹੱਤਵਪੂਰਨ ਦਿਨ ਹੈ, ਜਦੋਂ ਬਦੀ ਦੇ ਉੱਤੋਂ ਨੇਕੀ ਦੀ ਜਿੱਤ ਹੋਈ ਤੇ ਉਸ ਦਿਨ ਦੇ ਤਿਉਹਾਰ ਦੇ ਰੂਪ ਦੇ
ਜਿੰਨੀਆਂ ਵੀ ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ ਸਾਡੇ ਬੀਐਸਐਫ ਤੋਂ ਫੈਮਲੀਆਂ ਆ ਕੇ ਇਸ ਦੁਸਹਿਰੇ ਮੇਲੇ ਨੂੰ ਦੇਖਣ ਲਈ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵਿਕਾਸ ਵਿਰਕ ਜੀ ਸਾਡੇ ਪੁੱਤਰ ਜੀ, ਉਹਨਾਂ ਦਾ ਵੀ ਧੰਨਵਾਦ, ਵਿਸ਼ੇਸ਼ ਸਹਿਯੋਗ ਦਿੰਦੇ
ਵਿੱਚ ਅੱਜ ਜਿਹੜਾ ਦੁਸਹਿਰਾ ਮਨਾਇਆ ਜਾ ਰਿਹਾ। ਸੋ ਪੰਜਾਬ ਪੁਲਿਸ
ਮੈਂ
ਸਾਨੂੰ ਹਰ
ਵੱਲੋਂ ਸੁਰੱਖਿਆ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ ਤਾਂ
ਜੀ ਇਹ ਬੇਨਤੀ ਕਰਦੇ ਹਾਂ ਕਿ ਇਹ ਪੁਤਲਿਆਂ ਦੇ ਨੇੜੋਂ
ਹਰਦੀਪ ਭਾਈ
ਕਿ
ਸਾਰੀਆਂ ਸੰਗਤਾਂ ਪਿੱਛੇ ਹੋ ਜਾਓ।
ਜੀ ਸਾਡੇ ਲਾਡਾ ਕੰਡਾ ਦੀ ਜੋੜੀ ਇਹਨਾਂ ਪੱਤਰਕਾਰ ਵੀਰਾਂ ਦੀ ਮਸ਼ਹੂਰ ਹੈ ਖੇਮਕਰਨ ਚ, ਜਿਵੇਂ ਰਾਮ ਲਕਸ਼ਮਣ ਦੀ ਜੋੜੀ ਹੁੰਦੀ ਆ।
ਦੁਸਹਿਰਾ ਜਿਹੜਾ ਵਾ ਅਮਨ ਸ਼ਾਂਤੀ ਨਾਲ ਮਨਾਇਆ ਜਾ ਸਕੇ। ਸੋ ਮਾਨਯੋਗ ਐਮਐਲਏ ਸਾਹਿਬ ਵੀ ਇੱਥੇ ਪਹੁੰਚੇ ਨੇ ਤੇ ਲੋਕਾਂ ਨੂੰ ਵੀ ਅਸੀਂ ਸੁਰੱਖਿਅਤ ਰਹਿਣ ਦੀ ਅਪੀਲ ਕਰਦੇ ਹਾਂ ਤੇ ਨਾਲ ਦੀ ਨਾਲ ਇੱਕ ਹੋਰ ਜਿਹੜੀ ਬਦੀ ਅੱਜ ਦੀ ਤਰੀਕ 'ਚ ਚੱਲ ਰਹੀ, ਉਹ ਨਸ਼ਿਆਂ ਦੇ ਰੂਪ 'ਚ ਚੱਲਦੀ ਆ।
ਇਹਨਾਂ ਦਾ ਵੀ ਧੰਨਵਾਦ ਕਰਦੇ ਆ। ਦਵਿੰਦਰ ਸਹੋਤਾ ਜੀ, ਜਿੰਨਾ ਵੀ ਪੱਤਰਕਾਰ ਭਾਈਚਾਰਾ ਬਿਨਾਂ ਕਿਸੇ ਪੈਸੇ ਧੇਲੇ ਤੋਂ, ਸਾਡੇ ਕੋਲ ਕਦੀ ਇਹਨਾਂ ਪੈਸਾ ਨਹੀਂ ਮੰਗਿਆ ਖਬਰ ਲਾਉਣ ਦਾ, ਇਹਨਾਂ ਨੂੰ ਪਤਾ ਸਾਡੇ ਬਾਰੇ। ਅਸੀਂ ਸਾਰੇ ਇਹਨਾਂ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਆਓ ਰਲ ਮਿਲ ਕੇ ਫਿਰ ਇਹਦੇ ਤੇ ਨੇਕੀ ਦੀ ਜਿੱਤ ਕਰੀਏ ਤੇ ਇਸ ਨਸ਼ੇ ਰੂਪੀ ਰਾਵਣ ਨੂੰ ਮਾਰ ਮਤਕਾਈਏ।
ਲਓ ਜੀ, ਸਾਰੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਕੋਲ ਅੱਜ ਡਿਪਟੀ ਸਾਹਿਬ ਵੀ
ਜਿਹੜਾ ਸ਼ਹਿਰ ਨਿਵਾਸੀ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ, ਕਿਉਂਕਿ ਜਿਹੜਾ ਇਹ ਦਿਨ ਹੈ ਇਹ ਸਾਰੇ ਹੀ ਖੇਮਕਰਨ ਸ਼ਹਿਰ ਲਾਗੇ ਪਿੰਡਾਂ ਦੇ ਭੈਣ ਭਰਾ ਰਲ ਮਿਲ ਕੇ ਮਨਾਉਂਦੇ ਆ। ਮੈਂ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦੇਣਾ, ਅੱਜ ਦੇ ਦਿਨ ਬਦੀ ਤੇ ਜਿਹੜੀ ਨੇਕੀ ਦੀ ਜਿੱਤ ਹੋਈ ਸੀ ਅਤੇ ਜਦੋਂ ਵੀ ਜਦੋਂ ਵੀ ਕਿਤੇ ਸੰਸਾਰ ਦੇ ਵਿੱਚ ਜਦੋਂ ਵੀ ਕਿਤੇ ਅੱਤਿਆਚਾਰ ਹੋਇਆ, ਉਦੋਂ ਰਾਮ ਜੀ ਵਰਗੇ ਅਵਤਾਰਾਂ ਨੇ, ਲక్ష్ਮਣ ਜੀ ਵਰਗਿਆਂ ਨੇ ਜਨਮ ਲਿਆ ਤੇ ਉਹਨਾਂ ਨੇ ਲੋਕਾਂ ਦਾ ਭਲਾ ਕੀਤਾ। ਸਾਨੂੰ ਜਿਹੜੇ ਇਹ ਤਿਉਹਾਰ ਹੈ, ਦਿਨ ਆ, ਇਸੇ ਤਰ੍ਹਾਂ ਹੀ ਰਲ ਮਿਲ ਕੇ ਜਿਹੜੇ ਮਨਾਉਣੇ ਚਾਹੀਦੇ।
ਅੱਜ ਦੇ ਦੁਸਹਿਰੇ ਦੇ ਦਿਨ ਤੇ ਬਦੀ ਤੇ ਨੇਕੀ ਦੀ ਜਿੱਤ ਦਾ ਜੋ ਪ੍ਰਤੀਕ ਹੈ, ਉਹਦੇ ਸਬੰਧ ਵਿੱਚ ਸਾਡੇ ਖੇਮਕਰਨ ਨਗਰ ਵੱਲੋਂ ਜੋ ਰਾਮਲੀਲਾ ਡਰਾਮਾ ਟ੍ਰਿਕ ਕਲੱਬ ਵੱਲੋਂ ਹਰ ਸਾਲ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ ਅਤੇ ਅੱਜ ਦੁਸਹਿਰੇ ਦਾ ਦਿਹਾੜਾ ਜਿਹੜਾ ਸੀਗਾ, ਸਾਡੇ ਕੋਲ ਸਾਡੇ ਹਲਕੇ ਦੇ ਵਿਧਾਇਕ ਸਾਹਿਬ ਸਰਵਣ ਸਿੰਘ ਧੁੰਨ ਜੀ ਜੋ ਕਿ ਉਚੇਚੇ ਤੌਰ ਤੇ ਪਹੁੰਚੇ ਹਨ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਪ੍ਰਬੰਧਕ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਬਹੁਤ ਮਿਹਨਤ ਨਾਲ ਹੀ ਇਹ ਜਿਹੜਾ ਕੰਮ ਨੇਪਰੇ ਚਾੜ੍ਹਿਆ ਜਾਂਦਾ ਹੈ।
ਜੀ
ਜੈ ਸ੍ਰੀ ਰਾਮ, ਜੈ ਸ੍ਰੀ ਰਾਮ।